Punjab Vidhan Sabha budget session ਦੇ ਤੀਸਰੇ ਦਿਨ ਵੀ ਸ਼੍ਰੋਮਣੀ ਅਕਾਲੀ ਦਲ ਨੇ ਸਦਨ 'ਚ ਵਾਕਆਊਟ ਕੀਤਾ। ਦਾਖਾ ਤੋਂ ਵਿਧਾਇਕ ਅਤੇ ਸੀਨੀਅਰ ਵਕੀਲ ਐਚ ਐਸ ਫੂਲਕਾ ਨੇ ਐਸਜੀਪੀਸੀ ਦੀਆਂ ਚੋਣਾਂ ਦੁਬਾਰਾ ਕਰਵਾਉਣ ਦਾ ਮਤਾ ਵਿਧਾਨ ਸਭਾ ਦੇ ਵਿੱਚ ਰੱਖਿਆ, ਜਿਸ ਤੇ ਮੁੱਖ ਮੰਤਰੀ ਨੇ ਐਚ ਐਸ ਫੂਲਕਾ ਦਾ ਸਮਰਥਨ ਕੀਤਾ। ਇਸ ਤੋਂ ਬਾਅਦ ਵਿਧਾਨ ਸਭਾ ਦੇ ਮੈਂਬਰਾਂ ਦੇ ਸਮਰਥਨ ਤੋਂ ਬਾਅਦ ਇਸ ਰੈਜ਼ੋਲੂਸ਼ਨ ਨੂੰ ਪਾਸ ਕਰ ਦਿੱਤਾ ਗਿਆ। ਐਚ ਐਸ ਫੂਲਕਾ ਨੇ ਇਸ ਰੈਜ਼ੋਲੂਸ਼ਨ ਦੇ ਰਾਹੀਂ Punjab ਸਰਕਾਰ ਨੂੰ ਕੇਂਦਰ ਸਰਕਾਰ ਦੇ ਨਾਲ ਐਸਜੀਪੀਸੀ ਦੀਆਂ ਚੋਣਾਂ ਕਰਵਾਉਣ ਲਈ ਗੱਲਬਾਤ ਕਰਨ ਲਈ ਆਖਿਆ ਹੈ, ਜਿਸ ਤੇ Punjab ਵਿਧਾਨ ਸਭਾ ਨੇ ਆਪਣਾ ਸਮਰਥਨ ਦਿੱਤਾ ਹੈ ਤੇ ਹੁਣ Punjab ਦੇ ਮੁੱਖ ਮੰਤਰੀ ਜਲਦ ਹੀ ਕੇਂਦਰ ਸਰਕਾਰ ਨਾਲ ਇਸ ਬਾਬਤ ਗੱਲਬਾਤ ਕਰਨਗੇ। ਸਦਨ ਵੱਲੋਂ ਪਾਸ ਕੀਤੇ ਗਏ ਇਸ ਰੈਜ਼ੋਲੂਸ਼ਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਹੰਗਾਮਾ ਕਰਦੇ ਹੋਏ ਸਦਨ 'ਚੋਂ ਵਾਕਆਊਟ ਕੀਤਾ। Punjab ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਤੀਸਰੇ ਦਿਨ ਦੀ ਕਾਰਵਾਈ ਤੋਂ ਬਾਅਦ ਸੀਨੀਅਰ ਵਕੀਲ ਤੇ ਦਾਖਾ ਤੋਂ ਐਮਐਲਏ ਐਚ ਐਸ ਫੂਲਕਾ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਸ ਦਾ ਕਾਰਜਕਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਖਤਮ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਹੁਣ Punjab ਸਰਕਾਰ ਕੇਂਦਰ ਸਰਕਾਰ ਨਾਲ ਐਸਜੀਪੀਸੀ ਦੀਆਂ ਚੋਣਾਂ ਕਰਾਉਣ ਸੰਬੰਧੀ ਗੱਲਬਾਤ ਕਰੇਗੀ। ਫੂਲਕਾ ਨੇ ਕਿਹਾ ਕਿ ਉਹਨਾਂ ਨੇ ਇਹ ਮਤਾ ਵਿਧਾਨ ਸਭਾ ਦੇ ਵਿੱਚ ਰੱਖਿਆ, ਜਿਸ ਨੂੰ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਪਾਸ ਕਰ ਦਿੱਤਾ ਹੈ। ਉਹਨਾਂ ਕਿਹਾ ਕਿ Punjab ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਜਲਦ ਹੀ ਉਹ ਕੇਂਦਰ ਨਾਲ ਇਸ ਬਾਬਤ ਗੱਲਬਾਤ ਕਰਨਗੇ।
एसजीपीसी के इलेक्शन जो प्रधानमंत्री की का जवाब मेरी चिट्ठी का आया है, मुझे आया है जवाब, तो वो उसमें लिखा है कि एसजीपीसी का जो कार्यकाल है, जो टेन्योर है, वो दिसंबर दो हज़ार सोलह में ख़त्म हो गई और एसजीपीसी के इलेक्शन ड्यू हैं और उसके लिए सेंटर केंद्रीय सरकार ने रिटायर्ड जजेस का पैनल हाई कोर्ट से मंगवा लिया है और अब वो उन्होंने अपॉइंट करना है, गुरुद्वारा इलेक्शन कमीशन को अपॉइंट करना है और वो अपॉइंट नहीं हो रहा। तो इस ये मैंने मुद्दा कल भी उठाया, कल भी बोला और वो चिट्ठी को मैंने विधानसभा के टेबल पे रखा और आज मैंने एक मता पेश किया और ये उस मते की कॉपी है और इस मते में लिखा है कि ये सदन केंद्र सरकार को अपील करता है कि जो गुरुद्वारा इलेक्शन कमीशन की अपॉइंटमेंट केंद्र सरकार ने करनी है वो जल्द से जल्द की जाए और साथ में ये भी इस मते में लिखा है कि ये सदन Punjab सरकार को भी कहता है कि इस केंद्र सरकार के साथ संपर्क करके जल्द से जल्द जो एसजीपीसी के जो इलेक्शन की डेट है वो फिक्स कराई जाए। तो आज मुख्यमंत्री जी ने खुद हसन ये सदन को विश्वास दिलाया कि वो जाके गृह मंत्री को मिलेंगे और ये गुरुद्वारा जो इलेक्शन कमीशन अपॉइंट करना है उसके लिए और गुरुद्वारा जो इलेक्शन के एसजीपीसी के चुनाव की डेट है उसके लिए भी वो इसको परस्यू करेंगे। ये मामला बहुत महत्वपूर्ण है। जहां मेरी एमएलएशिप का सवाल है, मेरा अभी तक इस्तीफा मंजूर नहीं हुआ है, तो अभी तक मैं एमएलए हूं, इसलिए मैंने ये रेजोल्यूशन पास किया। वो अकाली दल को तो अब रास्ता नहीं उनको मिल रहा कि किस तरफ दौड़ें, किस तरफ भागें, कि अगर एसजीपीसी की चोन हो गई, वो एसजीपीसी से भी बाहर जाएंगे। आज वो वहाँ पे विधानसभा में खुंजे में लगे बैठे हैं। एसजीपीसी की चोन होगी, एसजीपीसी से भी बाहर निकलेंगे, उनको इस बात का फिक्र है।
ਵਿਧਾਨ ਸਭਾ ਬਜਟ ਸੈਸ਼ਨ ਦੇ ਤੀਜੇ ਦਿਨ ਦੀ ਕਾਰਵਾਈ ਤੋਂ ਬਾਅਦ Captain Amrinder Singh ਨੇ ਪੱਤਰਕਾਰਾਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਐਚਐਸ ਫੂਲਕਾ ਦਾ ਅਸਤੀਫਾ ਜਦ ਤੱਕ ਮਨਜ਼ੂਰ ਨਹੀਂ ਹੁੰਦਾ, ਉਹ ਉਦੋਂ ਤੱਕ ਵਿਧਾਨ ਸਭਾ ਦੇ ਮੈਂਬਰ ਨੇ। ਐਸਜੀਪੀਸੀ ਦੀਆਂ ਚੋਣਾਂ ਬਾਬਤ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਐਸਜੀਪੀਸੀ ਦੀਆਂ ਚੋਣਾਂ ਜਲਦ ਹੀ ਹੋਣੀਆਂ ਚਾਹੀਦੀਆਂ ਨੇ ਤੇ ਉਹ ਕੇਂਦਰ ਸਰਕਾਰ ਨਾਲ ਇਸ ਬਾਰੇ ਗੱਲਬਾਤ ਕਰਨਗੇ।
S G P C the election, it's a national act, parliament ਨੂੰ ਪਾਸ ਕਰਨਾ ਪੈਂ- ਚਾਹੀਦਾ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਡਿਊ ਸੀ ਐਂਡ ਇਹ ਇਹਨਾਂ ਦੀ ਸਰਕਾਰ ਹੈ ਉੱਥੇ ਵੀ, ਇਹ ਬੀਜੇਪੀ ਦੇ ਭਾਈਵਾਲ ਨੇ ਉੱਥੇ, ਪਰ ਇਹ ਕਰਾਉਣਾ ਨਹੀਂ ਚਾਹੁੰਦੇ ਤਾਂ ਹੀ, ਨਹੀਂ ਤਾਂ ਦੋ ਹਜ਼ਾਰ ਸੋਲਾਂ ਇਹਨਾਂ ਦੀ ਸਰਕਾਰ ਸੀ, ਉਹ ਕਰਾ ਲੈਂਦੇ। ਸੋ we have today ਸਾਰਾ Punjab ਦੀ ਯੂਨੈਨਿਮਿਟੀ ਅਕਾਲੀ ਦਲ ਨੂੰ ਛੱਡ ਕੇ ਇਸ ਗੱਲ ਤੇ ਹੈ ਕਿ ਸ਼ੁਰੂ it's democratic process ਹੈ ਇਸ ਮੁਲਕ 'ਚ ਔਰ ਇਸ ਇਸ ਐਸਜੀਪੀਸੀ ਦੀ ਇਲੈਕਸ਼ਨ ਕੀਤੀ ਜਾਵੇ, which is three years overdue, and ਅਧਿਕਾਰ ਮੇਰਾ ਖਿਆਲ ਹਾਊਸ ਨੇ ਮੈਨੂੰ ਦਿੱਤਾ ਹੈ ਕਿ ਹੋਮ ਮਿਨਿਸਟਰ ਨਾਲ ਮੈਂ ਗੱਲ ਟੇਕ ਅਪ ਕਰਾਂ।
ਦੂਸਰਾ, ਮਿਸਟਰ ਫੂਲਕਾ ਨੇ ਰਿਜ਼ਾਈਨ ਕੀਤਾ ਹੋਇਆ ਤੇ Khaira ਨੇ ਰਿਜ਼ਾਈਨ ਕੀਤਾ ਹੋਇਆ।
That doesn't matter. Resignation ਜਦ ਤੱਕ ਐਕਸੈਪਟ ਨਹੀਂ ਹੁੰਦੀ ਨਾ, he still a member.
ਲੇਕਿਨ ਅਕਾਲੀ ਦਲ ਕਹਿ ਰਿਹਾ ਵੀ ਜਾਣਬੁੱਝ ਕੇ ਇਹ ਤੇ
ਮੈਂ ਪਾਰਲੀਮੈਂਟ ਦੇ ਵਿੱਚ ਉੱਨੀ ਸੌ ਚੁਰਾਸੀ ਚ ਆਪਣਾ ਰੈਜ਼ਿਗਨੇਸ਼ਨ ਦਿੱਤਾ ਸੀ। It was not accepted for two months. ਉਸ ਤੋਂ ਬਾਅਦ ਮੈਂ ਤਾਂ ਮੈਂਬਰ ਰਿਹਾ ਦੋ ਮਹੀਨੇ। Shiromani Committee की election is a democratic election. It is covered by a centralized act जो पार्लियामेंट पास करता है and election is held every five years. ये तो आठ साल करा दिया इन्होंने, इलेक्शन क्यों नहीं करा रहे? They don't they don't have an election. लोगों की राइट है, Punjab के लोगों की राइट है कि अपने गुरुद्वारे संभाल वो कर सकते हैं।
तो आप
ਕੈਬਨਿਟ ਮੰਤਰੀ Navjot Singh Sidhu ਨੇ ਵੀ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਐਚਐਸ ਫੂਲਕਾ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਐਚਐਸ ਫੂਲਕਾ ਦੁਆਰਾ ਦਿੱਤਾ ਗਿਆ ਸੁਝਾਅ ਕਾਬਲੇ ਗੌਰ ਹੈ ਤੇ ਮੁੱਖ ਮੰਤਰੀ ਜ਼ਰੂਰ ਕੇਂਦਰ ਸਰਕਾਰ ਨਾਲ ਇਸ ਬਾਬਤ ਗੱਲਬਾਤ ਕਰਨਗੇ। Sidhu ਨੇ ਕਿਹਾ ਕਿ ਵਿਧਾਨ ਸਭਾ ਦੇ ਮੈਂਬਰਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ ਹੈ, ਇਸ ਕਰਕੇ ਵਿਧਾਨ ਸਭਾ ਦੇ ਮੈਂਬਰਾਂ ਦਾ ਫੈਸਲਾ ਲੋਕਾਂ ਦਾ ਫੈਸਲਾ ਹੈ, ਜਿਸ ਨੂੰ ਕੇਂਦਰ ਸਰਕਾਰ ਝੁਠਲਾ ਨਹੀਂ ਸਕਦੀ। ਉਹਨਾਂ ਕਿਹਾ ਕਿ ਕੇਂਦਰ ਸਰਕਾਰ Punjab ਸਰਕਾਰ ਦੀ ਅਪੀਲ ਤੇ ਐਸਜੀਪੀਸੀ ਦੀਆਂ ਚੋਣਾਂ ਜ਼ਰੂਰ ਕਰਵਾਵੇਗੀ।
ਮਹੀਨਾ ਪਹਿਲਾਂ ਫੂਲਕਾ ਸਾਹਿਬ ਨੂੰ ਸਨਮਾਨਿਤ ਕਰਨ ਦੀ ਗੱਲ ਕਰ ਰਿਹਾ ਸੀ। ਜਦੋਂ ਫੂਲਕਾ ਸਾਹਿਬ ਨੇ ਇਹਨਾਂ ਦੀਆਂ ਕੁਰੀਤੀਆਂ ਦੀ ਗੱਲ ਕੀਤੀ, ਲੋਕਤੰਤਰ ਨੂੰ ਡੰਡਾ ਤੰਤਰ ਬਣਾਉਣ ਵਾਲੇ ਬੰਦੇ ਜਿਹੜੇ ਡੈਮੋਕ੍ਰੇਸੀ ਨੂੰ ਕਿੱਲ ਕਰ ਰਹੇ ਆ, ਇਲੈਕਸ਼ਨ ਨਹੀਂ ਕਰਾਉਂਦੇ ਔਰ ਆਪਣੇ ਢੰਗ ਦੇ ਨਾਲ ਹਰ ਗੱਲ ਨੂੰ ਘੁਮਾਉਂਦੇ ਆ, ਤੇ ਕੋਹੜ ਕਿੱਲੇ ਵਾਂਗ ਰੰਗ ਬਦਲ ਗਏ। ਅੱਜ ਇਹਨਾਂ ਲਈ ਫੂਲਕਾ ਸਾਹਿਬ ਫੂਲਕਾ ਸਾਹਿਬ ਨਹੀਂ ਰਹੇ। ਅੱਜ ਇਹ nobody has the question to nobody has the right to question the membership of a member. ਇਹ ਡੈਮੋਕ੍ਰੈਟਿਕ ਅਧਿਕਾਰ ਹੈ, ਉਹ ਚੁਣੇ ਹੋਏ ਨੁਮਾਇੰਦੇ ਆ। ਇਹ ਹੁਣ ਕਿੱਥੋਂ ਆ ਗਿਆ ਸਵਾਲ?
ਉਹ ਕਹਿ ਰਹੇ ਨੇ ਅਸਤੀਫਾ ਦੇਤਾ ਸੀ ਤਾਂ ਕਰਕੇ।
ਮੈਂ ਕਿਹਾ ਇਹ ਇਹਦੇ ਚ ਅਸਤੀਫੇ ਵਾਲੀ ਤਾਂ ਗੱਲ ਹੀ ਨਹੀਂ। ਇਹਦੇ ਚ ਗੱਲ ਇਹ ਹੈ ਵੀ ਐਸਜੀਪੀਸੀ ਦੇ ਇਲੈਕਸ਼ਨ ਹੋਣ ਔਰ ਐਕਟ ਇਹ ਕਹਿੰਦਾ ਹੈ, ਵਿਧਾਨ ਸਭਾ ਸੁਪਰੀਮ ਹੈ। ਜੇ ਸਟੇਟ ਦੀ ਵਿਧਾਨ ਸਭਾ ਨੇ ਇਹ ਪਾ ਕੇ ਭੇਜਤਾ ਮਤਾ ਔਰ ਇਹਨੂੰ ਸਮਰਥਨ ਯੂਨੈਨਿਮਸ ਕਰਕੇ ਭੇਜਤਾ ਤੇ ਸੈਂਟਰ ਨੂੰ ਕਰਨਾ ਪਊ। ਇਹ ਫਿਕਰ ਇਸ ਗੱਲ ਦਾ ਹੈ। मुद्दा ये है कि इन्होंने चार साल से इलेक्शन नहीं करवाया और इलेक्शन करवाने के लिए सीएम साहब को एम्पावर किया गया है और जो फूलका साहब ने कहा और सीएम साहब ने कहा वो ऐतिहासिक है, वो खास है, वो खास है, वो जनता का विश्वास है और वो जीता जागता इतिहास है।
ਵਿਧਾਨ ਸਭਾ ਬਜਟ ਸੈਸ਼ਨ ਦੇ ਤੀਸਰੇ ਦਿਨ ਜਿੱਥੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੁਬਾਰਾ ਕਰਵਾਉਣ ਦੇ ਫੈਸਲੇ ਦੇ ਵਿਰੋਧ ਦੇ ਵਿੱਚ ਸਦਨ 'ਚ ਵਾਕਆਊਟ ਕੀਤਾ, ਉੱਥੇ ਹੀ ਦੂਜੇ ਪਾਸੇ ਬਿਕਰਮ Singh ਮਜੀਠੀਆ ਨੇ ਸਮਾਰਟਫੋਨ ਦਾ ਸਟਾਲ ਲਾ ਕੇ Captain ਸਰਕਾਰ ਦਾ ਘਿਰਾਓ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਿਕਰਮ Singh ਮਜੀਠੀਆ ਨੇ Punjab ਸਰਕਾਰ ਤੇ ਰੱਜ ਕੇ ਸਿਆਸੀ ਤੀਰ ਛੱਡੇ।
ਦੇਖੋ, ਪਿਛਲੇ ਕਈ ਦਿਨਾਂ ਤੋਂ ਦੋ ਸਾਲ ਬੀਤ ਗਏ ਆ। ਦੋ ਸਾਲ ਬੀਤਣ ਤੋਂ ਬਾਅਦ ਵੀ, ਦੋ ਬਜਟ ਪੇਸ਼ ਹੋਣ ਤੋਂ ਬਾਅਦ ਵੀ ਇੱਕ ਵੀ ਵਾਅਦਾ ਕਾਂਗਰਸ ਨੇ ਪੂਰਾ ਨਹੀਂ ਕੀਤਾ। ਭਾਵੇਂ ਉਹ ਕਿਸਾਨੀ ਨਾਲ ਹੈ, ਭਾਵੇਂ ਉਹ ਦਲਿਤ ਨਾਲ ਹੈ, ਭਾਵੇਂ ਉਹ ਨੌਜਵਾਨਾਂ ਨਾਲ ਹੈ, ਭਾਵੇਂ ਉਹ ਬੈਕਵਰਡ ਕਲਾਸ ਨਾਲ ਹੈ, ਭਾਵੇਂ ਉਹ ਵਪਾਰੀ ਨਾਲ ਹੈ, ਭਾਵੇਂ ਉਹ ਇੰਡਸਟਰੀ ਨਾਲ ਹੈ। ਅੱਜ ਉਹ ਸਾਰੇ ਮੁੱਦੇ, ਪਹਿਲਾਂ ਅਸੀਂ ਕਿਸਾਨੀ ਦਾ ਚੁੱਕਿਆ, ਫਿਰ ਟੀਚਰਾਂ ਨਾਲ ਧੱਕੇਸ਼ਾਹੀ ਦਾ ਚੁੱਕਿਆ, ਅੱਜ ਅਸੀਂ ਮੋਬਾਈਲ ਲੈ ਕੇ ਆਏ ਹਾਂ। ਪਤਾ ਨਹੀਂ ਕਾਂਗਰਸ ਨੇ ਮੋਬਾਈਲ ਕਦੋਂ ਦੇਣੇ ਆ, ਮਗਰ ਅਸੀਂ ਅੱਜ ਦੇ ਕੇ ਚੱਲੇ ਆ। ਇਸ ਮੋਬਾਈਲ ਦਾ ਫਾਇਦਾ ਹੀ ਫਾਇਦਾ, ਇਹਦੀ ਕੋਈ ਹੈਲਥ ਹੈਜ਼ਰਡ ਨਹੀਂ, ਜਿੰਨਾ ਮਰਜ਼ੀ ਵਰਤੋ, ਇਹਦੀ ਬੈਟਰੀ ਨਹੀਂ ਕਦੇ ਡਾਊਨ ਹੋਣੀ, ਇਹ 'ਚ ਰੋਮਿੰਗ, ਇੰਟਰਨੈਸ਼ਨਲ ਰੋਮਿੰਗ ਫ੍ਰੀ ਹੈ। ਇਹ ਸੀਆਈਡੀ ਵਾਲਿਆਂ ਦੇ ਬੜੇ ਕੰਮ ਆਉਣਾ। ਭਾਵਰਾ ਸਾਹਿਬ ਨੇ ਹੋਰ ਕੋਈ ਡੀਜੀਪੀ ਇੰਟੈਲੀਜੈਂਸ ਦੇ ਫੋਨ ਚੁੱਕਣ ਨਾ ਚੁੱਕਣ, ਇਹ ਜਦ ਇਸ ਤਰ੍ਹਾਂ ਵੱਜਿਆ ਉਹਨਾਂ ਨੇ ਚੁੱਕ ਲੈਣਾ। ਘਰ ਘਰ ਨੌਕਰੀ ਦਾ ਸੁਨੇਹਾ ਇਹਦੇ ਤੇ ਆਉਣਾ। ਇਸ ਲਈ ਇਹਦੇ 'ਚ ਫਾਇਦੇ ਹੀ ਫਾਇਦੇ ਆ, ਕੋਈ ਨੁਕਸਾਨ ਨਹੀਂ। ਅੱਜ ਅਸੀਂ ਚਾਹੁੰਦੇ ਹਾਂ ਕਿ ਸ਼ਾਇਦ ਸੁੱਤੀ ਪਈ ਕਾਂਗਰਸ ਜਾਗ ਜੂ ਅਤੇ ਕਾਂਗਰਸ ਦਾ ਫੋਨ ਫੇਰ ਅਸੀਂ ਕਹਿੰਦੇ ਜਾਂ ਤਾਂ ਆਈਫੋਨ ਨੌਜਵਾਨਾਂ ਨੂੰ ਦੇਣ, ਚੰਗੀ ਕੁਆਲਿਟੀ ਦੇ ਦੇਣ, ਫਿਰ ਤਾਂ ਕੋਈ ਨਹੀਂ, ਮਗਰ ਜੇ ਉਹ ਜੇ ਮੇਡ ਇਨ ਚਾਈਨਾ ਜਾਂ ਮਾੜੀ ਕੁਆਲਿਟੀ ਦਾ ਕੋਈ ਫੋਨ ਦੇਣਾ ਜਿਹਦੀ ਬੈਟਰੀ ਪਾਟ ਜੇ, ਉਹਦੇ ਮੈਂ ਸਖਤ ਵਿਰੋਧ 'ਚ ਰਹੂੰਗਾ। ਕਿਉਂਕਿ ਨੌਜਵਾਨ ਪੰਜਾਹ ਲੱਖ ਪਚਵੰਜਾ ਲੱਖ ਨੌਜਵਾਨ ਹੈ ਜਿਹਨੂੰ ਅੱਜ ਤੱਕ ਇਹ ਵਾਅਦੇ ਘਰ ਘਰ ਨੌਕਰੀ ਦੇ, ਮੋਬਾਈਲ ਫੋਨਾਂ ਦੇ, ਬੇਰੋਜ਼ਗਾਰੀ ਭੱਤੇ ਦੇ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਸਭ ਨੂੰ ਠੱਗਣ ਦਾ ਕੰਮ ਕੀਤਾ, ਸਭ ਨੂੰ ਮਿਸਲੀਡ ਕਰਨ ਦਾ ਕੰਮ।
ਵਿਧਾਨ ਸਭਾ ਦੇ ਬਾਹਰ ਸਮਾਰਟਫੋਨ ਦੇ ਸਟਾਲ ਲਗਾਉਣ ਨੂੰ ਲੈ ਕੇ ਕਾਂਗਰਸ ਦੇ ਵਿਧਾਇਕ ਕੁਲਬੀਰ ਜ਼ੀਰਾ ਨੇ ਅਕਾਲੀ ਦਲ ਦਾ ਸਿਆਸੀ ਘਿਰਾਓ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਨਸ਼ੇ ਨੂੰ ਲੈ ਕੇ ਉਹਨਾਂ ਨੇ ਬਿਕਰਮ Singh ਮਜੀਠੀਆ ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ Captain ਸਰਕਾਰ ਕੀਤੇ ਵਾਅਦੇ ਪੂਰੇ ਕਰੇਗੀ।
ਗੱਲ ਇਹ ਕਿ ਜਿਹੜੇ ਸਮਾਰਟਫੋਨ ਆ, Captain Amrinder Singh ਜੀ ਨੇ ਵਾਅਦਾ ਕੀਤਾ ਕਿ ਸਮਾਰਟਫੋਨ ਦਿਆਂਗੇ ਔਰ ਜਲਦੀ ਸਾਡੀ ਸਰਕਾਰ ਜਿਹੜੀ ਉਹ ਸਮਾਰਟਫੋਨ ਦੇਣ ਜਾ ਰਹੀ ਹੈ।
ਔਰ ਜਿਹੜੀ ਅਸੀਂ ਗੱਲ ਕਰਦੇ ਹਾਂ ਬਿਕਰਮਜੀਤ Singh ਮਜੀਠੀਏ ਦੀ, ਜਿਨ੍ਹਾਂ ਨੇ ਅੱਜ ਸਟਾਲ ਲਾਇਆ, ਮੈਂ ਬਿਕਰਮਜੀਤ Singh ਮਜੀਠੀਆ ਨੂੰ ਪੁੱਛਣਾ ਚਾਹੁੰਦਾ, ਜਿਨ੍ਹਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਅੱਜ Captain Amrinder Singh ਜੀ ਨੇ ਕਿਹਾ ਕਿ ਅਸੀਂ ਸਮਾਰਟਫੋਨ ਦਿਆਂਗੇ, ਅਸੀਂ ਤਾਂ ਸਮਾਰਟਫੋਨ ਦਿਆਂਗੇ, ਪਰ ਜਦੋਂ ਦਸ ਸਾਲ ਤੁਹਾਡੀ ਸਰਕਾਰ ਰਹੀ, ਤੁਸੀਂ ਉਹਨਾਂ ਨੌਜਵਾਨਾਂ ਦੇ ਹੱਥ ਦੇ ਵਿੱਚ ਚਿੱਟੇ ਦੀਆਂ ਪੁੜੀਆਂ ਫੜਾ ਦਿੱਤੀਆਂ। ਤੁਸੀਂ ਨਸ਼ੇ ਦੇ ਸੌਦਾਗਰ ਦੇ ਨਾਂ ਨਾਲ ਜਾਣੇ ਜਾਂਦੇ ਹੋ। ਮੈਂ ਗੱਲ ਕਹਿਣਾ ਕਿ ਸਾਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। Captain Amrinder Singh ਜੀ ਤੇ ਵਿਸ਼ਵਾਸ ਰੱਖੋ, ਜੋ ਵਾਅਦਾ ਕੀਤਾ ਉਹ ਪੂਰਾ ਕਰਾਂਗੇ। ਤੁਹਾਨੂੰ ਅੰਦਰ ਬਹਿ ਕੇ ਲੋਕ ਹਿੱਤਾਂ ਦੀ ਗੱਲ ਕਰਨੀ ਚਾਹੀਦੀ ਏ। ਦੋ ਲੱਖ ਵੋਟਾਂ ਦੇ ਨੁਮਾਇੰਦੇ ਹੋ ਤੁਸੀਂ, ਅੰਦਰ ਦਸ ਮਿੰਟ ਦੀ ਵੀ ਸਿਟਿੰਗ ਹੈ ਨਹੀਂ ਬਿਕਰਮਜੀਤ Singh ਮਜੀਠੀਏ ਦੀ।
ਸਾਬਕਾ ਵਿਦੇਸ਼ ਰਾਜ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਪਰਨੀਤ ਕੌਰ ਨੇ ਜ਼ੀਰਕਪੁਰ ਵਿਖੇ ਸੁੰਦਰੀਕਰਨ ਦੇ ਇੱਕ ਪ੍ਰੋਜੈਕਟ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਹਾਈ ਕਮਾਨ ਜਿਸ ਨੂੰ ਕਾਬਿਲ ਸਮਝੇਗੀ, ਉਸੇ ਨੂੰ ਹੀ ਟਿਕਟ ਦਿੱਤੀ ਜਾਵੇਗੀ। Punjab ਸਰਕਾਰ ਦੇ ਬਜਟ ਬਾਰੇ ਉਹਨਾਂ ਕਿਹਾ ਕਿ ਵਿਰੋਧੀਆਂ ਦਾ ਕੰਮ ਤਾਂ ਵਿਰੋਧ ਕਰਨਾ ਹੈ, ਸਰਕਾਰ ਜੋ ਬਜਟ ਲੈ ਕੇ ਆਈ ਹੈ ਉਹ ਆਮ ਲੋਕਾਂ ਦੇ ਲਈ ਫਾਇਦੇਮੰਦ ਹੈ। ਲੁਧਿਆਣਾ ਗੈਂਗ ਰੇਪ ਦੇ ਮਾਮਲੇ ਤੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਦੋਸ਼ੀ ਬਖਸ਼ੇ ਨਹੀਂ ਜਾਣਗੇ। ਨਾਲ ਹੀ ਉਹਨਾਂ ਕਿਹਾ ਕਿ ਸੁਰੱਖਿਆ ਵਿਵਸਥਾ ਨੂੰ ਕਾਇਮ ਰੱਖਣਾ ਸਰਕਾਰ ਦੀ ਜ਼ਿੰਮੇਵਾਰੀ ਹੈ।
ਦੇਖੋ, ਕੱਲ੍ਹ ਇਹਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਅਹ, ਦਿੱਤਾ ਹੈ ਅਹ, ਜਵਾਬ ਵਿਧਾਨ ਸਭਾ ਦੇ ਵਿੱਚ।
ਨਹੀਂ, ਤੁਹਾਡੇ ਵੱਲੋਂ ਕੀ ਹੈ?
ਹਾਂਜੀ, ਮੈਂ ਮੈਂ ਗਵਰਨਮੈਂਟ ਨਹੀਂ ਹੈ, ਮੈਂ ਐਮਐਲਏ ਨਹੀਂ ਹੈ, ਪਰ ਨਹੀਂ, ਮੇਰੀ ਮੇਰੀ ਇਹ ਗੱਲ ਹੈਗੀ ਹੈ ਕਿ ਜ਼ਰੂਰ ਇਹ ਪੂਰਾ ਇਹਦੇ ਉੱਤੇ ਜ਼ੋਰ ਲਾ ਕੇ ਜਿਹੜੇ ਜਿਹੜੇ ਇਹਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਪੂਰੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਤੁਹਾਡਾ ਪ੍ਰਤੀਕਰਮ ਕੀ ਹੈ? ਨਹੀਂ, ਤੁਹਾਡੀ ਪ੍ਰਤੀਕਰਮ ਪ੍ਰਤੀਕਰਮ ਕੀ ਹੈ ਜੀ? ਉਸ ਲੋਕਾਂ ਨੂੰ ਕੀ ਹੋਣਾ ਚਾਹੀਦਾ? ਕਾਂਗਰਸੀ ਗਵਰਨਮੈਂਟ ਵੱਲੋਂ ਬਜਟ ਪੇਸ਼ ਕੀਤਾ ਜਾਂਦਾ, ਉਹਦੇ ਬਾਰੇ ਦੱਸ ਦਿਓ।
ਦੇਖੋ, ਆਪੋਜੀਸ਼ਨ ਦਾ ਰੋਲ ਇਹੀ ਹੁੰਦਾ ਕਿ ਉਹ ਹੰਗਾਮਾ ਕਰਨ।
ਉਹ ਤਾਂ ਆਪੋਜੀਸ਼ਨ 'ਚ ਵੀ ਨਹੀਂ ਹੈਗੇ ਜੀ।
ਆਪਣੇ ਆਪ ਨੂੰ ਤਾਂ ਆਪੋਜੀਸ਼ਨ ਹੀ ਸਮਝਦੇ ਨੇ। ਆਪੋਜੀਸ਼ਨ 'ਚ ਹੈ, ਚਾਹੇ ਲੀਡਰ ਬਿਗੇਸਟ ਪਾਰਟੀ ਨਾ ਹੋਣ, but they are still in the opposition.
ਹਾਂਜੀ।
ਔਰ ਮੇਰੇ ਖਿਆਲ 'ਚ ਅ, Punjab ਗਵਰਨਮੈਂਟ ਵੱਲੋਂ ਆਪਣੇ ਜੋ ਉਹ ਕਰ ਸਕਦੇ ਨੇ, ਸਭ ਤੋਂ ਵਧੀਆ ਬਜਟ ਦੇਣਗੇ Punjab ਦੇ ਲਈ, Punjab ਦੇ ਹਿੱਤ ਦੇ ਵਿੱਚ। ਔਰ ਇਹ ਇਹਨਾਂ ਨੇ ਵਿਰੋਧ ਕਰਨਾ ਕਰ ਲੈਣ, ਇਹ ਤਾਂ ਕਰਨਗੇ ਹੀ।
ਵਿਧਾਨ ਸਭਾ ਸੈਸ਼ਨ ਦੇ ਤੀਸਰੇ ਦਿਨ ਅੱਜ ਆਮ ਆਦਮੀ ਪਾਰਟੀ ਨੇ ਵੀ ਸਦਨ 'ਚੋਂ ਵਾਕਆਊਟ ਕੀਤਾ। ਦਰਅਸਲ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਦੇ ਵਿੱਚ ਤਿੰਨ ਮੁੱਦਿਆਂ ਤੇ ਬਹਿਸ ਕਰਨ ਦੀ ਗੱਲ ਰੱਖੀ ਸੀ, ਜਿਸ ਨੂੰ ਨੇ ਮਨਜ਼ੂਰ ਨਹੀਂ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਨੇ ਸਰਕਾਰ ਸਾਹਮਣੇ ਜਲਿਆਂਵਾਲੇ ਬਾਗ ਤੇ ਬਰਤਾਨੀਆ ਸਰਕਾਰ ਨੂੰ ਮਾਫੀ ਮੰਗਣ ਦਾ ਮਤਾ ਰੱਖਿਆ ਸੀ। ਇਸ ਦੇ ਨਾਲ ਹੀ Punjab ਵਿੱਚ ਮਹਿੰਗੀ ਹੋਈ ਬਿਜਲੀ ਤੇ ਵੀ ਬਹਿਸ ਕਰਾਉਣ ਦਾ ਮੁੱਦਾ ਰੱਖਿਆ ਗਿਆ ਸੀ। ਨਾਲ ਹੀ ਆਮ ਆਦਮੀ ਪਾਰਟੀ ਚਾਹੁੰਦੀ ਸੀ ਕਿ ਸ਼ਹੀਦ ਭਗਤ Singh, ਰਾਜਗੁਰੂ ਅਤੇ ਸੁਖਦੇਵ ਨੂੰ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਇਹਨਾਂ ਸਾਰੇ ਮੁੱਦਿਆਂ ਤੇ ਸਪੀਕਰ ਨੇ ਬਹਿਸ ਕਰਨ ਦੀ ਇਜਾਜ਼ਤ ਨਹੀਂ ਦਿੱਤੀ, ਜਿਸ ਦੇ ਕਾਰਨ ਆਮ ਆਦਮੀ ਪਾਰਟੀ ਨੇ ਨਾਅਰੇਬਾਜ਼ੀ ਕਰਦੇ ਹੋਏ ਸਦਨ 'ਚੋਂ ਵਾਕਆਊਟ ਕਰ ਦਿੱਤਾ।
ਜਲਿਆਂ ਵਾਲੇ ਬਾਗ ਤੇ ਜਿਹੜੀ ਘਟਨਾ ਹੋਈ ਸੀ ਉੱਨੀ ਸੌ ਉੱਨੀ ਦੇ ਵਿੱਚ, ਵੀ ਉਹ ਤੇ Punjab ਸਰਕਾਰ ਸੈਂਟਰ ਸਰਕਾਰ ਨੂੰ ਲਿਖ ਕੇ ਭੇਜੇ ਕਿ ਬਰਤਾਨੀਆ ਸਰਕਾਰ ਮਾਫੀ ਮੰਗੇ। ਜਿਸ ਤਰ੍ਹਾਂ ਕੈਨੇਡਾ ਸਰਕਾਰ ਨੇ ਕਾਮਾਗਾਟਾ ਤੇ ਮਾਰੂ ਤੇ ਮਾਫੀ ਮੰਗੀ, ਉਸੇ ਤਰ੍ਹਾਂ ਮਾਫੀ ਮੰਗੇ, ਪਰ ਪਰ ਸਪੀਕਰ ਸਾਹਿਬ ਨੇ ਉਹ ਅਲਾਉ ਨਹੀਂ ਕੀਤਾ। ਦੂਸਰਾ ਜਿਹੜਾ ਹੈਗਾ ਮਤਾ ਸੀਗਾ, ਬਿਜਲੀ ਨੂੰ ਲੈ ਕੇ ਸੀਗਾ।
ਜਿਹੜੀ ਸੱਤਰ ਹਜ਼ਾਰ ਕਰੋੜ ਦੀ ਸਾਲਾਨਾ ਲੁੱਟ ਹੋ ਰਹੀ ਹੈ, ਉਹ ਬੰਦ ਹੋਵੇ, ਉਹਦੇ ਲਈ ਅਮਨ ਅਰੋੜਾ ਜੀ ਨੇ ਦਿੱਤਾ ਸੀਗਾ। ਤੇ ਇਸ ਤੋਂ ਬਿਨਾਂ ਤੀਜਾ ਇੱਕ ਹੋਰ ਮਤਾ ਸੀਗਾ ਜਿਹੜਾ ਸ਼ਹੀਦ ਭਗਤ Singh, ਰਾਜਗੁਰੂ ਸੁਖਦੇਵ ਜੀ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ। ਤਿੰਨੇ ਮਤੇ Punjab ਸਰਕਾਰ ਨੇ ਰੱਦ ਕੀਤੇ ਸੀ। ਅਸੀਂ ਉਸ ਤੇ ਬਹਿਸ ਕਰਾਉਣ ਲਈ ਅਸੀਂ ਚਾਹੁੰਦੇ ਸੀ ਵੀ ਉਹਨਾਂ ਤੇ ਬਹਿਸ ਹੋਵੇ ਤਾਂ ਕਿ ਉਹ ਮਤੇ ਰੈਜ਼ੋਲੂਸ਼ਨ ਪਾਸ ਹੋ ਕੇ ਸੈਂਟਰ ਸਰਕਾਰ ਕੋਲ ਜਾਣ, ਉਹ ਜਿਹੜੇ ਇਸ ਤੇ ਰੱਦ ਹੋਣ।
ਮੈਂ ਅੱਜ ਸਪੀਕਰ ਸਾਹਿਬ ਨੂੰ, Punjab ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਔਰ ਆ ਮੇਰੇ ਕੋਲ ਰੂਲ ਬੁੱਕ ਹੈ ਇਸੇ Punjab ਵਿਧਾਨ ਸਭਾ ਦੀ, ਜਿਹਦੇ ਕਸਟੋਡੀਅਨ ਨੇ ਸਪੀਕਰ ਰਾਣਾ ਕੇਪੀ ਜੀ। ਰੂਲ ਛਿਆਸਠ, ਰੂਲ ਛਿਆਹਠ ਦੇ ਤਹਿਤ ਇਹ ਕਾਲ ਅਟੈਂਸ਼ਨ ਮੋਸ਼ਨ ਜਿਹਨੇ ਜਿਹੜੇ ਉਹ ਦਿੱਤੇ ਜਾਂਦੇ ਨੇ, ਔਰ ਇਹਦੇ ਵਿੱਚ ਸਿਰਫ ਇੱਕ ਚੀਜ਼ ਲਿਖੀ ਹੋਈ ਹੈ ਕਿ matter should be of urgent public importance। ਨਾ ਇਹਦੇ ਵਿੱਚ ਕਿਤੇ ਇਹ ਲਿਖਿਆ ਕਿ ਇਹ ਮਸਲਾ ਜਿਹੜਾ ਸਰਕਾਰੀ ਨੀਤੀ ਤੁਸੀਂ ਇਹਦੇ 'ਚ ਨਹੀਂ ਡਿਸਕਸ ਕਰ ਸਕਦੇ ਹੈਗੇ। ਮੈਨੂੰ ਇਹ ਦੱਸੋ ਕਿ ਪਿਛਲੀ ਸਰਕਾਰ ਨੇ ਸਰਕਾਰੀ ਨੀਤੀ ਬਣਾ ਕੇ ਹੀ ਤਾਂ Punjab ਦੇ ਲੋਕਾਂ ਦੇ ਨਾਲ ਸੱਤਰ ਹਜ਼ਾਰ ਕਰੋੜ ਦੀ ਠੱਗੀ ਮਾਰੀ ਹੈ, ਤੇ Punjab ਦੀ ਨੀਤੀ ਜੇ ਅਸੀਂ ਇਸ ਵਿਧਾਨ ਸਭਾ ਦੇ ਵਿੱਚ ਡਿਸਕਸ ਨਹੀਂ ਕਰ ਸਕਦੇ ਹੈਗੇ, ਤੇ ਸਪੀਕਰ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ, ਹੋਰ ਜਾ ਕੇ ਕਿਹਦਾ ਬਾਰ ਖੜਕਾਈਏ? ਕਿੱਥੇ ਜਾ ਕੇ ਸਰਕਾਰੀ ਨੀਤੀ ਅਸੀਂ ਪੁੱਛੀਏ ਕਿ ਗਲਤ ਬਣਾਈ ਹੈ ਕਿ ਸਹੀ ਬਣਾਈ ਹੈ?
ਪੰਦਰਾਂ ਫਰਵਰੀ ਨੂੰ Punjab ਭਾਜਪਾ ਦੁਆਰਾ ਸਾਰੇ Punjab ਦੇ ਵਿੱਚ Punjab ਸਰਕਾਰ ਦਾ ਘਿਰਾਓ ਕਰਨ ਦੀ ਤਿਆਰੀ ਕੀਤੀ ਗਈ ਹੈ। ਪੰਦਰਾਂ ਫਰਵਰੀ ਨੂੰ Punjab ਭਾਜਪਾ ਨਸ਼ਿਆਂ, ਬੇਰੁਜ਼ਗਾਰੀ ਅਤੇ ਕਿਸਾਨ ਦੀਆਂ ਆਤਮ ਹੱਤਿਆਵਾਂ ਨੂੰ ਲੈ ਕੇ Punjab ਸਰਕਾਰ ਦਾ ਘਿਰਾਓ ਕਰੇਗੀ। ਇਸ ਗੱਲ ਦਾ ਪ੍ਰਗਟਾਵਾ ਬਟਾਲਾ ਵਿੱਚ ਕੀਤੀ ਗਈ ਭਾਜਪਾ ਦੇ ਵਰਕਰਾਂ ਦੀ ਮੀਟਿੰਗ ਵਿੱਚ ਕੀਤਾ ਗਿਆ। ਆਓ ਸੁਣਦੇ ਹਾਂ ਬਟਾਲਾ ਵਿੱਚ ਬੀਜੇਪੀ ਦੇ ਪ੍ਰਧਾਨ ਰਾਕੇਸ਼ ਭਾਟੀਆ ਦਾ ਇਸ ਬਾਬਤ ਕੀ ਕਹਿਣਾ ਹੈ।
ਅੱਜ ਦੀ ਜਿਹੜੀ ਮੀਟਿੰਗ ਹੈ, ਉਹਦਾ ਜਿਹੜਾ ਮੁੱਖ ਏਜੰਡਾ, ਪੰਦਰਾਂ ਤਰੀਕ ਨੂੰ ਪ੍ਰਦੇਸ਼ ਅਧਿਅਕਸ਼ ਜੀ ਬਟਾਲੇ ਆ ਰਹੇ ਆ, ਸ਼ਾਮੀ ਤਿੰਨ ਵਜੇ ਉਹਦਾ ਸਮੇਂ ਰਹੇਗਾ। Captain ਸਰਕਾਰ, Punjab ਸਰਕਾਰ, ਇਹਨਾਂ ਦਾ ਜਿਹੜਾ ਦੋ ਸਾਲ ਦਾ ਕਾਰਜਕਾਲ ਹੈ, ਉਹਦੇ 'ਚ ਬਿਲਕੁਲ ਫੇਲ ਸਾਬਿਤ ਹੋਏ ਨੇ। ਨਾ ਕਿਤੇ ਨਸ਼ੇ ਤੇ ਰੋਕ ਲੱਗੀ, ਨਾ ਹੀ ਜਿਹੜਾ ਇਹਨਾਂ ਨੇ ਰੇਤ ਬਜਰੀ ਦੇ ਮੁੱਦੇ ਤੇ ਇਲੈਕਸ਼ਨ ਲੜਿਆ ਸੀਗਾ ਉਹ ਤੇ ਕੋਈ ਕੰਟਰੋਲ। ਸ਼ਹਿਰ ਦਾ ਬੁਰਾ ਹਾਲ ਹੈ। ਸਰਕਾਰ ਹਰ ਮੋਰਚੇ ਤੇ ਫੇਲ ਹੈ, ਕਿਤੇ ਵੀ ਕੋਈ ਕੰਟਰੋਲ ਨਹੀਂ ਹੈ। ਨਸ਼ਾ ਵੱਧ ਗਿਆ, ਕ੍ਰਾਈਮ ਵੱਧ ਗਿਆ। ਇਹ ਸੋਚਣ ਦਾ ਵਿਸ਼ਾ ਹੈ, ਜਨਤਾ ਨੂੰ ਸੋਚਣ ਦਾ ਵਿਸ਼ਾ। ਔਰ ਮੈਂ ਸਮਝਦਾ ਕਿ ਜਨਤਾ ਦੋ ਹਜ਼ਾਰ ਉੱਨੀ ਦੇ ਜਿਹੜੇ ਲੋਕ ਸਭਾ ਚੁਣਾਵ ਹੈ, ਇਹਦੇ 'ਚ ਇਹਨਾਂ ਨੂੰ ਇਹਦਾ ਜਵਾਬ ਜ਼ਰੂਰ ਦੇਗੀ। ਸ਼ਵੇਤ ਮਲਿਕ ਜੀ ਤਿੰਨ ਵਜੇ ਪੰਦਰਾਂ ਤਰੀਕ ਨੂੰ ਇੱਥੇ ਪਹੁੰਚਣਗੇ ਔਰ Captain ਦਾ ਪੁਤਲਾ ਇੱਥੇ ਸਾੜਿਆ ਜਾਏਗਾ ਗਾਂਧੀ ਚੌਂਕ 'ਚ।
ਆਮ ਆਦਮੀ ਪਾਰਟੀ ਦੇ ਆਗੂ ਕੁਲਤਾਰ ਸੰਧਵਾਂ ਨੇ Punjab ਦੇ ਵਿੱਚ ਗੰਧਲੇ ਹੋ ਰਹੇ ਪਾਣੀ ਦਾ ਮੁੱਦਾ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ Punjab ਦੇ ਵਿੱਚ ਜ਼ਮੀਨ ਹੇਠਲਾ ਪਾਣੀ ਲਗਾਤਾਰ ਗੰਧਲਾ ਹੋ ਰਿਹਾ ਹੈ ਤੇ ਪਾਣੀ ਦਾ ਪੱਧਰ ਵੀ ਹੇਠਾਂ ਡਿੱਗ ਗਿਆ ਹੈ। ਕੁਲਤਾਰ ਸੰਧਵਾਂ ਨੇ ਕਿਹਾ ਕਿ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਲਈ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾਣੇ ਚਾਹੀਦੇ ਨੇ। ਉਹਨਾਂ ਨੇ ਕਿਹਾ ਕਿ ਉਹ Punjab ਸਰਕਾਰ ਤੇ ਇਸ ਬਾਬਤ ਪਾਣੀ ਨੂੰ ਬਚਾਉਣ ਦੇ ਲਈ ਅਤੇ ਪਾਣੀ ਨੂੰ ਗੰਧਲਾ ਹੋਣ ਤੋਂ ਬਚਾਉਣ ਦੇ ਲਈ ਦਬਾਅ ਪਾਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ Punjab ਦਾ ਦਰਿਆਈ ਪਾਣੀ ਵੀ ਬੇਹੱਦ ਖਤਰਨਾਕ ਪੱਧਰ ਤੱਕ ਗੰਧਲਾ ਹੋ ਚੁੱਕਿਆ ਹੈ।
ਦੇਖੋ ਜੀ, Punjab ਦਾ ਬਹੁਤ ਹੀ ਅਹਿਮ ਮੁੱਦਾ ਇਹ ਹੈ ਕਿ ਅਸੀਂ ਜਿਹੜਾ ਥੱਲੇ ਵਾਲਾ ਪਾਣੀ ਦਾ ਅਸੀਂ ਖਤਮ ਕਰਤਾ, ਗਰਾਊਂਡ ਵਾਟਰ ਅਸੀਂ ਖਤਮ ਕਰਤਾ ਔਰ ਸਾਡੇ ਕੋਲੇ ਹੁਣ ਬਚਿਆ ਖੁਚਿਆ ਸਿਰਫ ਦਰਿਆਵਾਂ ਦਾ ਪਾਣੀ। ਦਰਿਆ ਦਾ ਪਾਣੀ, ਸਤਲੁਜ ਦਾ ਪਾਣੀ ਅਸੀਂ ਪੀਂਦੇ ਸੀ, ਘੱਗਰ ਦਾ ਪਾਣੀ ਅਸੀਂ ਪੀਂਦੇ ਸੀ। ਇਹਨਾਂ ਨੇ ਦੋਹਾਂ ਨੂੰ, ਸਤਲੁਜ ਨੂੰ ਵੀ ਗੰਦਾ ਨਾਲਾ ਬਣਾਤਾ ਇਹਨਾਂ ਨੇ, ਘੱਗਰ ਨੂੰ ਵੀ ਗੰਦਾ ਨਾਲਾ ਬਣਾਤਾ ਸੀ ਇਹਨਾਂ ਨੇ। ਔਰ ਉਹਦੇ ਖਿਲਾਫ ਸਰਕਾਰ ਦਾ ਕੰਮ ਹੁੰਦਾ, ਅਫਸਰਾਂ ਦਾ ਕੰਮ ਹੁੰਦਾ ਉਹਨੂੰ ਰੋਕਣਾ, ਉਹਦੇ ਪੋਲਿਊਸ਼ਨ ਨੂੰ ਰੋਕਣਾ। ਇਹ ਰੋਕ ਨਹੀਂ ਰਹੀ ਹੈ ਔਰ ਇਸ ਲਈ ਮੈਂ ਅੱਜ ਕਾਲ ਅਟੈਂਸ਼ਨ ਲਾਈ ਹੈ ਕਿ ਉਸ ਨੂੰ ਰੋਕਿਆ ਜਾਵੇ। ਜਿਹੜਾ ਇੰਡਸਟਰੀਅਲ ਵੇਸਟ ਆ, ਉਹ ਜਿਹੜਾ ਪਾਣੀ ਉਹਨੂੰ ਕੰਸਟਰਕਸ਼ਨ ਵਰਕ ਦੇ ਵਿੱਚ ਯੂਜ਼ ਕਰੋ।
ਕੇਂਦਰ ਸਰਕਾਰ ਅਤੇ ਦਿੱਲੀ ਸਰਕਾਰ ਵਿਚਕਾਰ ਤਾਕਤਾਂ ਦੀ ਵੰਡ ਨੂੰ ਲੈ ਕੇ ਸੁਪਰੀਮ ਕੋਰਟ ਦਾ ਇੱਕ ਅਹਿਮ ਫੈਸਲਾ ਆਇਆ ਹੈ। ਇਸ ਫੈਸਲੇ ਦੇ ਨਾਲ ਦਿੱਲੀ ਦੀ Kejariwal ਸਰਕਾਰ ਅਤੇ ਲੈਫਟੀਨੈਂਟ ਗਵਰਨਰ ਦਰਮਿਆਨ ਤਾਕਤਾਂ ਦੀ ਵੰਡ ਦਾ ਮਸਲਾ ਹਾਲੇ ਸੁਲਝਿਆ ਨਹੀਂ ਹੈ। ਅਧਿਕਾਰੀਆਂ ਦੀ ਬਦਲੀ ਦੇ ਮਾਮਲੇ ਵਿੱਚ ਸੁਪਰੀਮ ਕੋਰਟ ਨੇ ਦੋ ਜੱਜਾਂ ਜਸਟਿਸ ਏ ਕੇ ਸੀਕਰੀ ਤੇ ਜਸਟਿਸ ਅਸ਼ੋਕ ਭੂਸ਼ਣ ਦੇ ਫੈਸਲੇ ਦਰਮਿਆਨ ਮਤਭੇਦ ਹੋਣ ਦੇ ਕਾਰਨ ਜੱਜਾਂ ਦੀ ਬੈਂਚ ਕੋਲ ਮਾਮਲਾ ਭੇਜ ਦਿੱਤਾ ਗਿਆ ਹੈ। ਯਾਨੀ ਅੱਜ ਦੇ ਫੈਸਲੇ ਵਿੱਚ ਨਾ ਦਿੱਲੀ ਸਰਕਾਰ ਦੀ ਜਿੱਤ ਹੋਈ ਹੈ ਤੇ ਨਾ ਹੀ ਕੇਂਦਰ ਸਰਕਾਰ ਦੀ ਹਾਰ। ਪੁਰਾਣੀ ਤਕਰਾਰ ਅਜੇ ਤੱਕ ਬਰਕਰਾਰ ਹੈ। ਹਾਲਾਂਕਿ ਬਾਕੀ ਮਾਮਲੇ ਜਿਵੇਂ ਕਿ ਭ੍ਰਿਸ਼ਟਾਚਾਰ ਰੋਕੂ ਬਿਊਰੋ, ਬਿਜਲੀ ਤੇ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਮਾਮਲੇ ਦੇ ਵਿੱਚ ਅਦਾਲਤ ਨੇ ਅੱਜ ਫੈਸਲਾ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਬਿਜਲੀ ਬੋਰਡ ਦੇ ਮਾਮਲੇ ਤੇ ਦਿੱਲੀ ਸਰਕਾਰ ਨੂੰ ਅਧਿਕਾਰ ਦੇ ਦਿੱਤੇ ਨੇ। ਦਿੱਲੀ ਸਰਕਾਰ ਆਪਣਾ ਨਿਰਦੇਸ਼ਕ ਨਿਯੁਕਤ ਕਰ ਸਕਦੀ ਹੈ। ਖੇਤੀ ਅਤੇ ਭੂਮੀ ਦਾ ਸਰਕਲ ਰੇਟ ਵੀ ਹੁਣ ਦਿੱਲੀ ਸਰਕਾਰ ਤੈਅ ਕਰ ਸਕੇਗੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਐਲ ਜੀ ਦੀ ਸਹਿਮਤੀ ਜ਼ਰੂਰੀ ਹੈ।
कोर्ट का जजमेंट आया है, ये बेहद दुर्भाग्यपूर्ण है और एक तरह से दिल्ली के लोगों के साथ अन्याय है। हम कहना चाहते हैं कि हम सुप्रीम कोर्ट की बहुत इज्जत करते हैं और पूरा मान सम्मान है हमारे मन में, लेकिन जजमेंट जो है वो दिल्ली के साथ और दिल्ली के लोगों के साथ बहुत बड़ा अन्याय है। दिल्ली के लोगों ने सत्तर में से सड़सठ सीट देके एक सरकार चुनी। आज का जजमेंट ये कहता है कि उस चुनी हुई सरकार को ऑफिसर्स की ट्रांसफर करने की पावर नहीं है। तो एक प्रश्न ये उठता है कि अगर कोई सरकार अपने ऑफिसर्स भी ट्रांसफर नहीं कर सकती तो वो सरकार चलेगी कैसे? अगर कोई ऑफिसर काम नहीं करता, उसको हटा के हम दूसरा ऑफिसर नहीं लगा सकते, तो सरकार चलेगी कैसे?
ਲੁਧਿਆਣਾ ਵਿੱਚ ਹੋਏ ਗੈਂਗਰੇਪ ਦੇ ਮਾਮਲੇ ਦੇ ਵਿੱਚ Punjab ਦੇ ਡੀਜੀਪੀ ਨੇ ਲੁਧਿਆਣਾ ਵਿਖੇ ਪਹੁੰਚ ਕੇ ਇਸ ਬਾਬਤ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਨਾਮਜ਼ਦ ਛੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਪੂਰੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਇਸ ਜਾਂਚ ਦੇ ਵਿੱਚ ਖਾਸ ਤੌਰ ਤੇ ਮਹਿਲਾ ਪੁਲਿਸ ਅਧਿਕਾਰੀਆਂ ਨੂੰ ਵੀ ਤਾਇਨਾਤ ਕੀਤਾ ਗਿਆ ਹੈ। ਇਸ ਦੌਰਾਨ ਲੁਧਿਆਣਾ ਤੋਂ ਐਮਪੀ ਰਵਨੀਤ ਬਿੱਟੂ ਵੀ ਇਸ ਪ੍ਰੈਸ ਕਾਨਫਰੰਸ ਵਿੱਚ ਖਾਸ ਤੌਰ ਤੇ ਮੌਜੂਦ ਰਹੇ।
ਜਿਹੜੀਆਂ ਹੁਣ ਤੱਕ ਹੋਈਆਂ, ਉਹਨੇ ਆਬਵੀਅਸਲੀ ਉਹਨੇ ਜਦੋਂ ਪਹਿਲਾਂ ਸਟੇਟਮੈਂਟ ਦਿੱਤੀ ਸੀ, there were talk of maybe ten or eleven.
Sir, ਐਸਾ ਹੈ, ਅੱਠ ਟੂ ਨੌਂ ਉਹਨਾਂ ਨੇ ਕਿਹਾ ਸੀ ਪਹਿਲੇ ਦਿਨ, ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ, ਅੱਠ ਨੌਂ ਬੰਦੇ ਸੀ। ਸਬਸੀਕੁਐਂਟਲੀ ਜਿਹੜੀ ਡੀਜੀਪੀ ਸਾਹਿਬ ਗੱਲ ਲਿਆ ਰਹੇ ਨੇ,
ਹਲੇ ਅਸੀਂ ਟੀਮ ਲਾਈ ਹੋਈ ਹੈ, ਉਹ ਮਤਲਬ ਗੱਲ ਉਹਦੇ ਨਾਲ ਵੀ।
ਫ- ਇੱਕ ਸੈਕਿੰਡ, ਫਸਟ ਇੰਸਟੈਂਸ ਦੇ ਵਿੱਚ ਅਸੀਂ ਉਹਨਾਂ ਨੂੰ ਕੰਡਿਊਸਿਵ ਐਨਵਾਇਰਮੈਂਟ ਦੇ ਕੇ, ਉਹ ਦੇਖੋ ਟਰਾਮੇਟਾਈਜ਼ਡ ਹੈ, ਸਮਝਣਾ ਚਾਹੀਦਾ ਕਿ ਉੱਨੀ ਵੀਹ ਇੱਕੀ ਸਾਲ ਦੀ ਲੜਕੀ ਹੈ, ਉਹਦੇ ਨਾਲ ਇੰਨਾ ਬਰੂਟਲ ਕੇਸ ਹੋਇਆ, ਤਾਂ ਉਹ ਨ- ਮਤਲਬ ਬਰੂਟੈਲਿਟੀ, ਅਸੌਲਟ, ਰੇਪ, ਸਾਰੀਆਂ ਚੀਜ਼ਾਂ ਆਪਾਂ ਨੂੰ ਉਹਨਾਂ ਦੇ ਸ਼ੂਜ਼ 'ਚ ਜਾ ਨਹੀਂ ਸਕਦੇ ਹੈਗੇ।
No, but we are still open and ਜੋ ਵੀ ਚੀਜ਼ ਸਾਹਮਣੇ ਆਏਗੀ ਐਂਡ ਮਤਲਬ you know ਅਸੀਂ ਛੇ ਬੰਦੇ ਫੜ ਲਏ ਜਿਹੜੇ ਮੁਲਜ਼ਮ ਸੀਗੇ।
ਪਰ
There is no ਮਤਲਬ ਸਾਡੇ ਪਾਰਟ ਤੇ ਕਿ ਕਈ ਆਪਾਂ ਉਹਨੂੰ ਘਟਾਣੇ ਆ ਬੰਦੇ, ਮਤਲਬ you know there is no ਮਤਲਬ you know for us it is the worst kind of thing which could have happened.
ਜਿਹੜਾ recall, sir, Recall factor ਦੇਖੋ, ਆਪਾਂ ਮੰਨੋ ਮੈਂ ਪੁਲਿਸ ਦੀ ਨਹੀਂ ਗੱਲ ਕਰਦਾ, ਜਦੋਂ ਲੜਕੀ ਨੂੰ, ਬੇਟੀ ਨੂੰ ਕੰਡਿਊਸਿਵ ਐਟਮੋਸਫੇਅਰ ਦਿੱਤਾ ਗਿਆ, ਆਰਾਮ ਦੇ ਨਾਲ ਪੁਲਿਸ ਤੋਂ ਹੋਰ ਸਾਰੇ ਉਹਨਾਂ ਤੋਂ ਬਾਹਰ ਜਾ ਕੇ ਉਹਨਾਂ ਸਕੈਚ ਵਾਲੇ ਅਸੀਂ ਅੰਮ੍ਰਿਤਸਰ ਤੋਂ ਬੰਦੇ ਬੁਲਾਏ, ਸਿਵਲੀਅਨਸ ਨੇ, ਉਹਨਾਂ ਨਾਲ ਬੈਠ ਕੇ ਲੜਕੀ ਬੇਟੀ ਨੇ ਛੇ ਬੰਦਿਆਂ ਦਾ ਸਕੈਚ ਬਣਾਇਆ ਔਰ ਉਹ ਛੇਆਂ ਬੰਦਿਆਂ ਦੇ ਸਕੈਚ ਸਾਡੇ ਮੈਚ ਕਰਦੇ ਆ।
ਦੋ ਤਿੰਨ ਗੱਲਾਂ ਏ। ਇੱਕ ਤਾਂ ਬਹੁਤ ਹੀ ਸਖਤੀ ਨਾਲ ਇਸ ਕੇਸ ਨੂੰ ਡੀਲ ਕੀਤਾ ਜਾਊਗਾ, ਕੋਈ ਵੀ ਕਮੀ ਹੈ ਜਿਹੜੀ ਉਹ ਛੱਡੀ ਨਹੀਂ ਜਾਊਗੀ ਇਸ ਕੇਸ 'ਚ। ਜਿਹੜੀ ਤੁਸੀਂ ਗੱਲ ਕੀਤੀ ਆਫੀਸਰ ਸਮਾਨ, ਹਜੇ ਜਿਵੇਂ ਡੀਆਈਜੀ ਸਾਹਿਬ ਕਹਿ ਕੇ ਗਏ ਆ ਵੀ ਸਭ ਤੋਂ ਪਹਿਲਾਂ ਕੇਸ ਕਰੈਕ ਕਰਨਾ ਜ਼ਰੂਰੀ ਸੀ, ਅੱਗੇ ਚਾਹੇ ਕੋਈ ਇੰਸਪੈਕਟਰ, ਕੋਈ ਡੀਐਸਪੀ, ਜਿਹਦੀ ਵੀ ਕਿਸੇ ਦੀ ਇਹ 'ਚ ਨਲਾਇਕੀ ਜਾਂ ਕੋਈ ਕਮੀ ਪਾਈ ਜਾਊਗੀ, ਉਹ ਬਿਲਕੁਲ ਸਸਪੈਂਡ ਵੀ ਕੀਤਾ ਜਾਊਗਾ ਤੇ ਉਹਦੇ ਉੱਤੇ ਕਾਰਵਾਈ ਵੀ ਹੋਊਗੀ।
ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਚੋਣਵੀਆਂ ਖਬਰਾਂ ਤੇ। Punjab ਵਿਧਾਨ ਸਭਾ ਦਾ ਤੀਜਾ ਦਿਨ ਵੀ ਰਿਹਾ ਹੰਗਾਮਾ ਖੇਜ਼। ਐਚ ਐਸ ਫੂਲਕਾ ਨੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੁਬਾਰਾ ਕਰਾਉਣ ਦਾ ਚੁੱਕਿਆ ਮੁੱਦਾ। Captain Amrinder ਨੇ ਜਤਾਈ ਸਹਿਮਤੀ, ਸਦਨ ਵਿੱਚ ਪਾਸ ਹੋਇਆ ਰੈਜ਼ੋਲੂਸ਼ਨ। ਐਸਜੀਪੀਸੀ ਦੀਆਂ ਚੋਣਾਂ ਦੁਬਾਰਾ ਕਰਾਉਣ ਦੇ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਸਦਨ ਚੋਂ ਕੀਤਾ ਵਾਕਆਊਟ। ਮੁੱਖ ਮੰਤਰੀ Captain Amrinder ਨੇ ਕਿਹਾ, ਐਸਜੀਪੀਸੀ ਦੀਆਂ ਚੋਣਾਂ ਬਾਬਤ ਕੇਂਦਰ ਨਾਲ ਕਰਨਗੇ ਮੁਲਾਕਾਤ। Captain ਨੇ ਕਿਹਾ, ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ ਜ਼ਰੂਰ। Captain ਨੇ ਕਿਹਾ, ਜਦ ਤੱਕ ਅਸਤੀਫਾ ਨਹੀਂ ਹੁੰਦਾ ਮਨਜ਼ੂਰ, ਉਦੋਂ ਤੱਕ ਮੈਂਬਰ ਨੇ ਐਚਐਸ ਫੂਲਕਾ।
Navjot Sidhu ਨੇ ਐਸਜੀਪੀਸੀ ਦੀਆਂ ਚੋਣਾਂ ਦੇ ਮੁੱਦੇ ਤੇ ਫੂਲਕਾ ਦਾ ਕੀਤਾ ਸਮਰਥਨ। ਕਿਹਾ, ਐਸਜੀਪੀਸੀ ਦੀਆਂ ਚੋਣਾਂ Punjab ਦੇ ਲੋਕਾਂ ਦੀ ਆਵਾਜ਼, ਕੇਂਦਰ ਸਰਕਾਰ ਨਹੀਂ ਕਰ ਸਕਦੀ ਇਨਕਾਰ। Sidhu ਨੇ ਕਿਹਾ, Punjab ਸਰਕਾਰ ਐਸਜੀਪੀਸੀ ਚੋਣਾਂ ਦੇ ਸੰਬੰਧ ਵਿੱਚ ਜਲਦ ਕਰੇਗੀ ਕੇਂਦਰ ਨਾਲ ਗੱਲਬਾਤ। ਬਿਕਰਮ Singh ਮਜੀਠੀਆ ਨੇ ਫਿਰ ਲਾਈ Captain ਦੇ ਸਮਾਰਟਫੋਨਾਂ ਦੀ ਦੁਕਾਨ। ਕਿਹਾ, Captain ਨੇ ਨਹੀਂ ਕੀਤੇ Punjab ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ। ਤੇ ਬਿਆਨ ਤੇ ਬੋਲੇ ਕੁਲਬੀਰ ਜ਼ੀਰਾ, ਕਿਹਾ Punjab ਸਰਕਾਰ ਜਲਦ ਦੇਵੇਗੀ ਨੌਜਵਾਨਾਂ ਨੂੰ ਸਮਾਰਟਫੋਨ। ਕੁਲਬੀਰ Singh ਜ਼ੀਰਾ ਨੇ ਨਸ਼ੇ ਦੇ ਮੁੱਦੇ ਤੇ ਬਿਕਰਮ Singh ਮਜੀਠੀਆ ਤੇ ਚੁੱਕੇ ਗੰਭੀਰ ਸਵਾਲ। ਕਿਹਾ, ਦਸ ਸਾਲਾਂ ਦੇ ਅਕਾਲੀਆਂ ਦੇ ਰਾਜ ਵਿੱਚ Punjab ਦੇ ਨੌਜਵਾਨਾਂ ਦਾ ਨਸ਼ਿਆਂ ਨਾਲ ਹੋਇਆ ਬੁਰਾ ਹਾਲ। ਇਹ ਸਨ ਹੁਣ ਤੱਕ ਦੀਆਂ ਖਬਰਾਂ। ਤੁਸੀਂ ਦੇਖਦੇ ਰਹੋ Punjab ਇਸ ਵੇਲੇ। ਧੰਨਵਾਦ।